ये देश है वीर जवानों का, अलबेलों का, मस्तानों का, इस देश के यारो, इस देश के यारो, क्या कहना।
ਕਰਾਂ ਮੈਂ ਤੇਰੀ ਸੇਵਾ, ਨੀ ਖਾਬਾਂ ਵਿੱਚ ਆਉਣ ਵਾਲੀ ਏ, ਨੀ ਖਾਬਾਂ ਵਿੱਚ ਆਉਣ ਵਾਲੀ ਏ।
ਦੇਸ਼ ਵਿੱਚ ਮਨਾਏ ਜਾ ਰਹੇ ਹੋਲੀ ਦਾ ਤਿਉਹਾਰ ਜਿੱਥੇ ਹਰ ਪਾਸੇ ਬੜੀ ਖੁਸ਼ੀ ਤੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਪਠਾਨਕੋਟ ਦੇ ਸਾਬਕਾ ਵਿਧਾਇਕ ਅਮਿਤ ਵਿਜ, ਆਸ਼ੀਸ਼ ਵਿਜ, ਕਾਂਗਰਸੀ ਮੈਂਬਰਾਂ, ਪਾਰਸ਼ਦਾਂ ਨੇ ਵਪਾਰੀਆਂ ਦੇ ਨਾਲ ਰਲ ਕੇ ਫੁੱਲਾਂ ਦੀ ਹੋਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਡੀਐਸਪੀ, ਐਸਐਚਓ, ਟ੍ਰੈਫਿਕ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਰਹੇ। ਉਹਨਾਂ ਨੇ ਇਸ ਮੌਕੇ ਨੂੰ ਹੋਰ ਆਨੰਦਿਤ ਬਣਾਉਣ ਖਾਤਰ ਲਾਅ ਐਂਡ ਆਰਡਰ ਨੂੰ ਵੀ ਪੂਰੀ ਤਰ੍ਹਾਂ ਮੇਨਟੇਨ ਕਰਕੇ ਰੱਖਿਆ ਤਾਂ ਕਿ ਹਰ ਕੋਈ ਇਸ ਤਿਉਹਾਰ ਨੂੰ ਮਨਾ ਸਕੇ। ਇਸ ਮੌਕੇ ਤੇ ਆਪਣੀ ਵੱਲੋਂ ਸਭ ਨੂੰ ਵਧਾਈ ਦਿੰਦਿਆਂ ਹੋਇਆਂ ਸਾਬਕਾ ਵਿਧਾਇਕ ਅਮਿਤ ਵਿਜ ਨੇ ਕਿਹਾ ਕਿ ਹੋਲੀ ਦਾ ਇਹ ਤਿਉਹਾਰ ਬੜੀ ਖੁਸ਼ੀਆਂ ਦੇ ਨਾਲ, ਭਾਈਚਾਰੇ ਦੇ ਨਾਲ ਮਨਾਇਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਤਿਉਹਾਰ ਦੀਆਂ ਖੁਸ਼ੀਆਂ ਉਸ ਵੇਲੇ ਦੋਗੁਣੀਆਂ ਹੋ ਜਾਂਦੀਆਂ ਨੇ ਜਿੱਲੇ ਆਪਣਿਆਂ ਦੇ ਨਾਲ ਰਲ ਕੇ ਮਨਾਇਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਵੱਲੋਂ ਵਪਾਰੀਆਂ ਤੇ ਹੋਰ ਕਾਂਗਰਸੀ ਮੈਂਬਰਾਂ ਦੇ ਨਾਲ ਰਲ ਕੇ ਤਿਉਹਾਰ ਮਨਾਇਆ ਗਿਆ ਹੈ ਤੇ ਉਹਨਾਂ ਨੇ ਸਭ ਨੂੰ ਇਸ ਦਿਨ ਦੀ ਵਧਾਈ ਵੀ ਦਿੱਤੀ ਤੇ ਪਰਮਾਤਮਾ ਅੱਗੇ ਇਹ ਅਰਦਾਸ ਵੀ ਕੀਤੀ ਕਿ ਪਰਮਾਤਮਾ ਸਭ ਦੇ ਜੀਵਨ ਵਿੱਚ ਖੁਸ਼ੀਆਂ ਭਰਿਆ ਵਾਤਾਵਰਣ ਵੀ ਰੱਖੇ ਤੇ ਸਭ ਨੂੰ ਉਹ ਖੁਸ਼ ਤੇ ਖੁਸ਼ੀਆਂ ਭਰੇ ਰੰਗਾਂ ਦੇ ਨਾਲ ਸਰਾਬੋਰ ਵੀ ਰੱਖੇ।
ਪਬਲਿਕ ਨਹੀਂ ਹੈ, ਮੇਰਾ ਪਰਿਵਾਰ ਹੈ। ਮੈਂ ਸਭ ਤੋਂ ਪਹਿਲੇ ਪੂਰੇ ਪਠਾਨਕੋਟ ਦੇ ਲੋਕਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਔਰ ਪੂਰੇ ਦੇਸ਼ ਨੂੰ ਹੋਲੀ ਦੀ ਮੁਬਾਰਕ ਦਿੰਦਾ ਔਰ ਸਭ ਤੋਂ ਜ਼ਿਆਦਾ ਮੁਬਾਰਕ ਦਿੰਦਾ ਵਪਾਰ ਮੰਡਲ ਪਠਾਨਕੋਟ, ਪੁਰੀ ਸਾਹਿਬ, ਉਹਨਾਂ ਦੇ ਸਾਰੇ ਮੋਹਤਬਰ। ਤੁਸੀਂ ਨਾਮ ਲਾਂਗਾ ਤੇ ਫਿਰ ਮੈਂ ਪੂਰੇ ਨਹੀਂ ਕਰ ਪਾਣਾ। ਬਹੁਤ ਬਹੁਤ ਮੁਬਾਰਕ। ਔਰ ਹੋਲੀ ਤੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਨਾ ਕਿ ਰੰਗਾਂ ਵਾਂਗੂ, ਜਿਸ ਤਰ੍ਹਾਂ ਅਸੀਂ ਰੰਗ ਆ, ਇਹ ਹੋਲੀ ਦੇ ਰੰਗ ਨੇ, ਉਸੇ ਤਰੀਕੇ ਨਾਲ ਸਾਰੇ ਪਰਿਵਾਰਾਂ ਵਿੱਚ ਖੁਸ਼ੀਆਂ ਆਉਣ, ਲੋਕਾਂ ਨੂੰ ਖੂਬ ਦੌਲਤ ਮਿਲੇ, ਲੋਕਾਂ ਨੂੰ ਖੂਬ ਅੱਛੀ ਸਿਹਤ ਮਿਲੇ, ਲੋਕਾਂ ਨੂੰ ਖੂਬ ਖੁਸ਼ੀਆਂ ਮਿਲਣ ਔਰ ਸਾਡੀ ਬੱਚੀਆਂ, ਸਾਡੇ ਬੱਚੇ, ਸਾਡੇ ਪਰਿਵਾਰ ਔਰ ਵਪਾਰ ਮੰਡਲ ਪਠਾਨਕੋਟ, ਪਠਾਨਕੋਟ ਦੇ ਸਾਰੇ ਵਪਾਰੀ, ਕਿਉਂਕਿ ਬੜੀ ਮਿਹਨਤ ਕਰਦੇ ਨੇ, ਪਰਮਾਤਮਾ ਇਹਨਾਂ ਨੂੰ ਖੂਬ ਬਖਸ਼ ਕਰੇ, ਇਹਨਾਂ ਦੇ ਕੰਮ ਚਲਾਏ, ਇਹਨਾਂ ਨੂੰ ਪਰਮਾਤਮਾ ਦਇਆ ਕਰੇ, ਤਾਂ ਕਿ ਕਿਉਂਕਿ ਇਹ ਗਰੋ ਕਰਨਗੇ, ਅੱਗੇ ਵਧਣਗੇ ਤੇ ਸਾਡਾ ਪਠਾਨਕੋਟ, ਸਾਡਾ ਸਮਾਜ ਅੱਗੇ ਵਧੇਗਾ। ਮੈਂ ਇੱਕ ਵਾਰੀ ਫਿਰ ਵਪਾਰ ਮੰਡਲ ਪਠਾਨਕੋਟ ਦਾ, ਸਾਰਿਆਂ ਦਾ, ਮੋਹਤਬਰਾਂ ਦਾ, ਪੁਰੀ ਸਾਹਿਬ ਦਾ, ਅਮਿਤ ਜੀ ਦਾ, ਸਾਰਿਆਂ ਦਾ ਬਹੁਤ ਬਹੁਤ, ਸਾਡੇ
ਹੈਪੀ ਹੋਲੀ!
ਧੰਨਵਾਦ ਕਰਦਾ। ਮੇਰੇ ਨਾਲ ਕੌਂਸਲਰ ਸਾਹਿਬ ਆਏ ਨੇ ਸਾਰੇ, ਮੇਰੇ ਬ੍ਰਦਰ ਆਸ਼ਿਸ਼ ਜੀ ਨਾਲ ਨੇ, ਉਹ ਇਹ ਦਿਖ ਨਹੀਂ ਰਹੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ, ਜੇ ਮੈਂ ਨਾਮ ਨਹੀਂ ਸਾਰਿਆਂ ਦਾ ਲੈ ਪਾਇਆ ਤਾਂ ਮਾਫ ਕਰ ਦੇਣਾ। ਹੋਲੀ ਹੈ ਸਾਰਿਆਂ ਨੂੰ ਬਹੁਤ ਬਹੁਤ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹੋਲੀ ਦਾ ਤਿਉਹਾਰ ਬੜਾ ਹੀ ਪਵਿੱਤਰ ਤਿਉਹਾਰ ਹੈ ਤੇ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲਾ ਤਿਉਹਾਰ ਹੈ। ਤੇ ਅੱਜ ਵਪਾਰ ਮੰਡਲ ਪਠਾਨਕੋਟ ਨੇ ਇੱਥੇ ਜਿਹੜੀ ਹੋਲੀ ਦਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਤੇ ਆਪਾਂ ਵੀ ਰੂਟੀਨ ਚੈਕਿੰਗ 'ਚ ਇੱਥੇ ਆਏ ਹਾਂ, ਇਹਨਾਂ ਨੂੰ ਮਿਲੇ ਹਾਂ ਤੇ ਬੜੀ ਮੈਨੂੰ ਦਿਲੋਂ ਖੁਸ਼ੀ ਹੋਈ ਹੈ। ਇੱਥੇ ਮਹਾਜਨ ਸਾਹਿਬ ਹੈ, ਨਈਅਰ ਸਾਹਿਬ ਹੈ, ਪੁਰੀ ਸਾਹਿਬ ਹੈ
ਤੇ ਬਾਕੀ ਹੋਰ ਵੀ ਨੁਮਾਇੰਦੇ ਕਈ ਹੈ, ਸੋਢੀ ਸਾਹਿਬ ਹੈ, ਸੁਨੀਲ ਸਾਹਿਬ ਹੈ, ਤੇ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ। ਵਧੀਆ ਇਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਤੇ ਬੜੇ ਵਧੀਆ ਤਰੀਕੇ ਨਾਲ ਇਹ ਕਰ ਰਹੇ ਆ ਤੇ ਬੜੀ ਖੁਸ਼ੀ ਹੋਈ ਹੈ ਮੈਨੂੰ ਇੱਥੇ ਆ ਕੇ। ਤੇ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਾਰ-ਬਾਰ, ਮਤਲਬ ਵੱਧ ਵੱਧ ਮੁਬਾਰਕਾਂ ਦਿੰਦਾ ਤੇ ਪਠਾਨਕੋਟ ਵਾਸੀਆਂ ਨੂੰ ਵੀ ਮੈਂ ਬਹੁਤ ਇਹਦੀਆਂ ਮੁਬਾਰਕਾਂ ਦਿੰਦਾ ਅੱਜ ਦੇ ਹੋਲੀ ਦੇ ਤਿਉਹਾਰ ਦੀਆਂ। ਵਧੀਆ ਤਰੀਕੇ ਨਾਲ ਆਪਣਾ ਇਹ ਤਿਉਹਾਰ ਮਨਾਓ ਤੇ ਕੋਈ ਹੁੱਲੜਬਾਜ਼ੀ ਵਗੈਰਾ ਨਾ ਕਰੇ, ਇਹ ਮੈਂ ਜ਼ਰੂਰ ਕਹੂੰਗਾ ਜੀ। ਬਹੁਤ ਬਹੁਤ ਧੰਨਵਾਦ ਜੀ। ਹੈਪੀ ਹੋਲੀ।
ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਹੋਲੀ ਦੇ ਤਿਉਹਾਰ ਨੂੰ ਵਧੀਆ ਤਰੀਕੇ ਨਾਲ ਮਨਾਉਣ ਲਈ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਹੋਏ ਆ, ਚੌਕਸੀ ਵਰਤੀ ਜਾ ਰਹੀ ਹੈ। ਕੋਈ ਵੀ ਹੁੱਲੜਬਾਜ਼ੀ ਕਰਦਾ ਹੈ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਜਿਹੜਾ ਇਹ ਤਿਉਹਾਰ ਹੈ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ ਤੇ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਮਹਾਜਨ ਯੁਵਾ ਵਿੰਗ ਰਜਿਸਟਰਡ ਵੱਲੋਂ ਪਠਾਨਕੋਟ ਦੇ ਸਭੀ ਸ਼ਹਿਰ ਵਾਸੀਆਂ ਨੂੰ ਹੋਲੀ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਬਹੁਤ-ਬਹੁਤ ਮੁਬਾਰਕਾਂ। ਅੱਜ ਪਠਾਨਕੋਟ ਸ਼ਹਿਰ ਦੇ ਵਿੱਚ ਬਹੁਤ ਹਰਸ਼ੋ ਉਲਾਸ ਦਾ ਮਾਹੌਲ ਹੈ। ਬਹੁਤ ਖੁਸ਼ ਨਸੀਬ ਨੇ ਲੋਕੀ। ਤੁਸੀਂ ਦੇਖੋ ਬਾਹਰ ਨਿਕਲ ਕੇ ਗਾਂਧੀ ਚੌਂਕ, ਬਾਲਮੀਕੀ ਚੌਂਕ, ਆਪਣਾ ਪੋਸਟ ਆਫਿਸ ਚੌਂਕ, ਸਭ ਚੌਂਕ ਭਰੇ ਦੇ ਨੇ। ਲੋਕੀ ਇੰਜੋਏ ਕਰਦੇ ਪਏ ਨੇ, ਸੈਲੀਬ੍ਰੇਟ ਕਰਦੇ ਪਏ ਨੇ ਹੋਲੀ।
ਅਸੀਂ ਸਾਰਿਆਂ ਨੂੰ ਕਹਿੰਦੇ ਹਾਂ, ਹੋਲੀ ਇਸ ਸਾਲ ਸਾਨੂੰ ਖੁਸ਼ੀ ਭਰੀ ਹੋਵੇ। ਲੋਕੀ ਜਿੱਦਾਂ ਅੱਜ ਇੱਥੇ ਖੁਸ਼ੀਆਂ ਮਨਾ ਰਹੇ ਹੈ, ਐਦਾਂ ਹੀ ਅੱਗੇ ਵੀ ਖੁਸ਼ੀਆਂ ਮਨਾਉਣ ਤੇ ਸਾਰਾ ਸਾਲ ਸਾਰਿਆਂ ਲਈ ਐਦਾਂ ਹੀ ਹੱਸਦਾ ਖੇਲਦਾ ਨਿਕਲ ਜਾਏ, ਰੰਗ ਭਰਿਆ। ਬਹੁਤ ਬਹੁਤ ਧੰਨਵਾਦ ਜੀ।
ਅੱਜ ਹੋਲੀ ਦਾ ਜਿਹੜਾ ਤਿਉਹਾਰ ਹੈ, ਉਹ ਪੂਰੇ ਵਰਲਡ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਉਸ ਦੇ ਨਾਲ ਨਾਲ ਸਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਬਹੁਤ ਹੀ ਖੁਸ਼ੀਆਂ ਅਤੇ ਚਾਵਾਂ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਪਠਾਨਕੋਟ ਦੇ ਸਾਰੇ ਹੀ ਵਪਾਰ ਮੰਡਲਾਂ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਇਕੱਠੇ ਹੋ ਕੇ ਫੁੱਲਾਂ ਦੀ ਹੋਲੀ ਨਾਲ, ਰੰਗ ਦੀ ਹੋਲੀ ਨਾਲ ਹੋਲੀ ਮਨਾਈ ਗਈ ਹੈ। ਉਸੇ ਦੇ ਸੰਬੰਧ ਵਿੱਚ ਸਾਡੇ ਫੁੱਟਵੇਅਰ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੇ ਇਕੱਠਿਆਂ ਹੋ ਕੇ ਗਾੜੀ ਹਾਤੇ ਚੌਂਕ ਤੋਂ ਚੱਲ ਕੇ ਗਾਂਧੀ ਚੌਂਕ, ਵਾਲਮੀਕ ਚੌਂਕ ਤੱਕ ਪਹੁੰਚੇ ਨੇ। ਮੈਂ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਜੋ ਪਿਆਰ ਦਾ ਜਿਹੜਾ ਸੁਨੇਹਾ ਹੈ, ਉਹ ਅਸੀਂ ਫੁੱਲਾਂ ਦੀ ਹੋਲੀ ਖੇਡ ਕੇ ਸਾਰੀਆਂ ਸੰਗਤਾਂ ਦੇ ਨਾਲ, ਸਾਰੇ ਵਪਾਰ ਮੰਡਲਾਂ ਦੇ ਨਾਲ ਮਿਲ ਕੇ ਅੱਜ ਇਸ ਪਰਬ ਨੂੰ ਮਨਾਇਆ ਹੈ। ਮੈਂ
ਪਿਛਲੇ 6 ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਗਾਂਧੀ ਚੌਂਕ ਦੇ ਵਿੱਚ ਫੁੱਲਾਂ ਨਾਲ ਹੋਲੀ ਮਨਾਉਣੇ ਜਾ ਰਿਹਾ ਹੈ। ਮੈਂ ਜ਼ਿਲ੍ਹਾ ਵਪਾਰ ਮੰਡਲ ਦੀ ਸਮੂਹਿਕ ਟੀਮ ਦੀ ਤਰਫੋਂ, ਅੱਜ ਸਾਡੇ ਵਿੱਚ ਪੈਸਕੋ ਦੇ ਚੇਅਰਮੈਨ ਕੈਪਟਨ ਸੁਨੀਲ ਗੁਪਤਾ ਜੀ ਆਏ ਨੇ, ਉਹਨਾਂ ਦੇ ਨਾਲ ਨਾਲ ਸ਼ਹਿਰ ਦੀਆਂ ਬਹੁਤ ਵੱਡੀਆਂ ਸ਼ਖਸੀਅਤਾਂ ਇੱਥੇ ਆਈਆਂ ਨੇ। ਮੈਂ ਜ਼ਿਲ੍ਹਾ ਵਪਾਰ ਮੰਡਲ ਦੀ ਸਮੂਹਿਕ ਟੀਮ ਦੀ ਤਰਫੋਂ ਉਹਨਾਂ ਦੇ ਇੱਥੇ ਆਉਣ ਤੇ ਹੋਲੀ ਦੇ ਇਸ ਪਾਵਨ ਤਿਉਹਾਰ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਉਹਨਾਂ ਨੂੰ ਬਹੁਤ-ਬਹੁਤ ਧੰਨਵਾਦ ਕਰਦਾ। ਉਮੀਦ ਕਰਦਾ ਕਿ ਜਿਸ ਵੇਲੇ 5 ਸਾਲਾਂ ਦੀ ਤਰ੍ਹਾਂ ਇਹ ਸਾਡੇ ਵਿੱਚ ਆਉਂਦੇ ਰਹੇ ਨੇ, ਅੱਗੇ ਵੀ ਸਾਡੇ ਇੱਥੇ ਹੋਲੀ ਦੇ ਤਿਉਹਾਰ ਦੇ ਵਿੱਚ ਆਉਂਦੇ ਰਹਿਣਗੇ ਤੇ ਜ਼ਿਲ੍ਹਾ ਵਪਾਰ ਮੰਡਲ ਦੀ ਸ਼ਾਨ ਨੂੰ ਵਧਾਉਂਦੇ ਰਹਿਣਗੇ। ਧੰਨਵਾਦ। ਜੈ ਹਿੰਦ, ਜੈ ਭਾਰਤ।
ਅੱਜ ਬਹੁਤ ਹੀ ਸੁਨਹਿਰਾ ਦਿਨ ਹੈ, ਹੋਲੀ ਦਾ ਤਿਉਹਾਰ ਹੈ। ਸਾਰੇ ਭਾਰਤ ਵਰਸ਼ ਦੇ ਵਿੱਚ ਇਹ ਬੜੇ ਹਰਸ਼ੋੱਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਇੱਥੇ ਗਾਂਧੀ ਚੌਂਕ ਦੇ ਵਿੱਚ ਪਠਾਨਕੋਟ ਵਪਾਰ ਮੰਡਲ ਦੇ ਪ੍ਰਧਾਨ ਸ਼੍ਰੀ ਇੰਦਰਜੀਤ ਗੁਪਤਾ ਜੀ ਦੇ ਨਿਯੋਤੇ ਤੇ ਇਸ ਤਿਉਹਾਰ ਨੂੰ ਮਨਾ ਰਹੇ ਹਾਂ ਔਰ ਸਾਰੇ ਹੀ ਪਠਾਨਕੋਟ ਦੇ ਜਿਹੜੇ ਵਪਾਰ ਮੰਡਲ ਦੇ ਸਦੱਸਿਆ ਹੈ, ਇੱਥੇ ਮੌਜੂਦ ਨੇ, ਇੱਕ ਦੂਸਰੇ ਨਾਲ ਬੜੇ ਪਿਆਰ ਦੇ ਨਾਲ ਇਸ ਤਿਉਹਾਰ ਨੂੰ ਮਨਾ ਰਹੇ ਨੇ। ਇਹ ਹੋਲੀ ਦਾ ਤਿਉਹਾਰ ਅੱਛਾਈ ਦੀ ਬੁਰਾਈ ਦੇ ਉੱਤੇ ਜਿੱਤ ਨੂੰ ਦਰਸਾਉਂਦਾ ਹੈ। ਸਾਡੇ ਜਿਹੜੇ ਸੋਸ਼ਲ ਕੰਟੈਕਟਸ ਨੇ, ਆਪਸ 'ਚ ਬੌਂਡਸ ਨੇ, ਉਹਨਾਂ ਨੂੰ ਮਜ਼ਬੂਤ ਕਰਦਾ ਹੈ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes.
Training of vocal, classical and Western music. Dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.